ਤਜਰਬਾ ਹੈ, ਉਹਦੇ ਪਿੱਛੇ ਐਕਸਪੀਰੀਅੰਸ ਹੈ ਤੇ ਉਸ ਤੋਂ ਅੱਗੇ ਵਿਜ਼ਡਮ ਦੀ ਗੱਲ ਕੀਤੀ ਹੈ। ਸੋ ਆਪਾਂ ਨੇ ਕੋਸ਼ਿਸ਼ ਕਰਨੀ ਹੈ, ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਇਹ ਚੀਜ਼ਾਂ ਵਿਚਾਰ ਚੋਂ ਜਨਮ ਲੈਂਦੀਆਂ। ਨਾਨਕ ਸ਼ਬਦ ਵਿਚਾਰੀਐ ਪਾਈਐ ਗੁਣੀ ਨਿਧਾਨ ਵੀ। ਚੀਜ਼ ਜਿਹੜੀ ਜਿਵੇਂ ਸਮੱਸਿਆਵਾਂ ਦੀ ਗੱਲ ਕਰਦੇ ਹਾਂ ਆਪਾਂ ਵੀ ਜ਼ਿੰਦਗੀ 'ਚ ਆਪਾਂ ਦੇਖਦੇ ਹਾਂ ਕਿ ਜਿਉਣ ਦਾ ਜੀਵਨ ਦੇ ਮੁਰਦੇ ਹੀ ਤਾਂ ਲੈਣ ਹੋ ਸਕਦਾ। ਅਪ ਡਾਊਨ ਹੈਗੇ, ਇਹੀ ਦੱਸਦੇ ਆ ਕਿ ਮੁਸ਼ਕਲਾਂ ਤੋਂ ਜਿਹੜਾ ਯੂਥ ਬੈਠਿਆ ਬਹੁਤ, ਹਰ ਕਦਮ ਸਾਡੀ ਜ਼ਿੰਦਗੀ ਮਤਲਬ ਮੁਸ਼ਕਲਾਂ ਤੋਂ ਭੱਜਣਾ ਇੱਕ ਆਸਾਨ ਹੁੰਦਾ, ਪਰ ਆਸਾਨ ਉਸ ਤੋਂ ਬਾਅਦ ਕੀ ਹੁੰਦਾ? ਜਿਵੇਂ ਕੁੱਤਾ ਭੱਜ ਅਸੀਂ ਭੱਜ ਲੈਂਦੇ ਹਾਂ ਮੁਸ਼ਕਲਾਂ ਤੋਂ ਡਰ ਕੇ, ਉਹ ਡੌਗੀ ਸਾਡੇ ਪਿੱਛੇ ਪਿੱਛੇ ਭੱਜ ਲੈਂਦਾ ਤੇ ਜੇ ਅਸੀਂ ਉਧਰ ਨੂੰ ਐਕਸ਼ਨ ਲੈਂਦੇ ਹਾਂ ਮਾੜਾ ਕੇ ਇਸ ਸੈਸ਼ਨ 'ਚ ਇਹੀ ਦੱਸਣ ਦੀ ਕੋਸ਼ਿਸ਼ ਕਰਦੇ ਵੀ ਘਬਰਾਉਣਾ ਨਹੀਂ ਚਾਹੀਦਾ ਤੇ ਜਿਹੜੇ ਸੰਘਰਸ਼ ਕਰਦੇ ਆ, ਮੁਸ਼ਕਲਾਂ ਤੋਂ ਭੱਜਦੇ ਨਹੀਂ, ਡਰਦੇ ਨਹੀਂ। ਡਰ ਬਹੁਤ ਵੱਡੀ ਸਮੱਸਿਆ ਹੈ ਤੇ ਬਹੁਤ ਵੱਡੀ ਸ਼ਕਤੀ ਵੀ ਹੈਗਾ ਡਰ, ਤੇ ਬਹੁਤ ਵੱਡੀਆਂ ਸਮੱਸਿਆਵਾਂ ਵੀ ਸਾਡੀ ਬਹੁਤ ਵੱਡੀ ਸਾਡਾ ਇੱਕ ਵੈਰੀ ਵੀ ਹੈਗਾ ਜਿਹੜਾ ਸਾਡੇ ਵਿਕਾਸ ਦੇ ਵਿੱਚ ਰੁਕਾਵਟ ਹੈ ਡਰ, ਇਨਸਿਕਿਉਰਿਟੀ, ਫੀਅਰ, ਜਿਸ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਨਹੀਂ ਲੈਂਦੇ, ਦੁਬਿਧਾ 'ਚ। ਸੋ ਮੈਂ ਸਮਾਂ ਥੋੜਾ ਜ਼ਿਆਦਾ ਲੈ ਗਿਆ ਤੇ ਤੁਸੀਂ ਖੁੱਲ੍ਹ ਕੇ ਸਵਾਲ ਜਵਾਬ ਕਰਨੇ ਹੈ। ਬਹੁਤ ਹੀ ਪਿਆਰੀਆਂ ਸ਼ਖਸੀਅਤਾਂ ਤੇ ਨੌਲੇਜ ਵਾਲੀਆਂ, ਐਕਸਪੀਰੀਅੰਸ ਵਾਲੀਆਂ ਤੁਹਾਡੇ ਸਾਹਮਣੇ। ਤੁਸੀਂ ਵੀ ਕਿ ਪਿਛਲੇ ਸਮੇਂ ਦੇ ਵਿੱਚ ਜੋ ਅਣਸੁਖਾਵੀਆਂ ਘਟਨਾ ਹੋਈਆਂ, ਉਹਨਾਂ ਤੋਂ ਸਿੱਖਿਆ ਲੈ ਲਓ, ਠੀਕ ਹੈ? ਸਿੱਖਿਆ ਲੈ ਕੇ ਤਿਆਰੀ ਕਰ ਲਓ ਆਉਣ ਵਾਲੇ ਸਮੇਂ 'ਚ ਹੋ ਸਕਦਾ। ਅਸੀਂ ਸਮਾਂ ਜ਼ਿਆਦਾ ਲਗਾ ਦਿੰਦੇ, ਹੋ ਨਾ ਜਾਵੇ, ਹੋ ਨਾ ਜਾਵੇ, ਤਾਂ ਹੋ ਹੀ ਜਾਣੀ ਹੈ ਫਿਰ। ਇਹ ਜ਼ਿਆਦਾਤਰ ਜਿਹੜਾ ਹੈ ਬੰਦਾ ਜਿਹੜਾ ਕਲਪਨਾ ਕਰਦਾ ਰਹਿੰਦਾ ਹੈ ਨਾ ਫਿਊਚਰ ਦੀ, ਤੇ ਇਹ ਕਾਲਪਨਿਕ ਡਰ ਵੀ ਕਾਲਪਨਿਕ ਹੈ, ਜਿਵੇਂ ਭੂਤ ਕਾਲਪਨਿਕ ਹੈ ਨਾ, ਤੇ ਇਸ ਕਰਕੇ ਡਰ ਵੀ ਕਾਲਪਨਿਕ ਹੈ। ਤੇ ਇਸ ਕਰਕੇ ਆਪਣੇ ਆਪ ਨੂੰ ਚੰਗੀਆਂ ਕੰਮਾਂ ਦੇ ਵਿੱਚ, ਪੋਜ਼ਿਟਿਵ ਥਾਟਸ ਦੇ ਵਿੱਚ, ਪਾਵਰਫੁਲ ਥਾਟਸ ਦੇ ਵਿੱਚ ਆਪਾਂ ਨੂੰ ਬਿਜ਼ੀ ਰੱਖਣਾ ਚਾਹੀਦਾ। ਪਹਿਲਾਂ ਹੀ ਦੱਸਦਾ ਸੀ ਅਹ ਗੁਰਪ੍ਰੀਤ ਜੀ ਨੇ ਕਿ ਟਾਈਮ ਤਾਂ ਹੈਗਾ ਹੈ, ਆ ਕੇ ਲੈ ਜਾਓ ਸਾਰਾ ਕੁਝ, ਜਿਹੜੀਆਂ ਨਵੀਆਂ ਚੀਜ਼ਾਂ, ਟਾਈਮ ਹੈਗਾ ਹੈ। ਡਿਪੈਂਡ ਕਰਦਾ ਅਸੀਂ ਕਿਸ ਚੀਜ਼ ਨੂੰ ਇੰਪੋਰਟੈਂਸ ਦਿੰਦੇ ਆ, ਉਹਦੇ ਲਈ ਟਾਈਮ ਹੈਗਾ ਸਾਡੇ ਕੋਲ। ਜਿਸ ਨੂੰ ਇੰਪੋਰਟੈਂਸ ਹੋਊਗਾ, ਉਹਦੇ ਲਈ ਟਾਈਮ ਨਿਕਲੇਗਾ, ਜਿਹਦੇ ਲਈ ਰੀਜ਼ਨ ਸਟਰੋਂਗ ਹੋਏਗਾ। ਜਿੰਨਾ ਸਾਡੇ ਲਈ ਉਸ ਦਾ ਰੀਜ਼ਨ ਸਟਰੋਂਗ ਹੋਏਗਾ, ਸ਼ਰਾਬੀ ਸ਼ਰਾਬ ਲੱਭ ਲੈਂਦਾ ਜੀ ਜਿੱਦੇ। ਇਸ ਕਰਕੇ ਜਿੰਨਾ ਰੀਜ਼ਨ ਸਟਰੋਂਗ ਹੈ, ਓਨਾ ਹੀ ਸਾਡੇ ਕੋਲ ਟਾਈਮ ਕੰਮ ਕਰਨਾ ਸੌਖਾ ਹੋਏਗਾ ਤੇ ਟਾਈਮ ਨਿਕਲੇਗਾ। ਇਸ ਕਰਕੇ ਇਹ ਕੋਈ ਐਸੀ ਗੱਲ ਨਹੀਂ ਕਿ ਟਾਈਮ ਮੋਬਾਈਲ ਦੇ ਉੱਤੇ ਇੰਨਾ ਟਾਈਮ ਨਿਕਲਦਾ, ਤੁਸੀਂ ਕੈਲਕੂਲੇਟ ਕਰਕੇ ਦੇਖ ਲਿਓ। ਮੋਬਾਈਲ ਜਿਹੜਾ ਸਾਨੂੰ ਮੋਬਾਈਲ ਨੂੰ ਬਹੁਤ ਘੱਟ ਯੂਜ਼ ਕਰਦੇ, ਮੋਬਾਈਲ ਤੇ ਕਿੰਨਾ ਟਾਈਮ ਲਾਉਂਦੇ, ਇਮਾਨਦਾਰੀ ਨਾਲ ਤੁਸੀਂ ਸੋਚ ਕੇ ਦੇਖੋ। ਘਰ ਜਾਂਦੇ ਮੰਮੀ ਡੈਡੀ ਦੀ ਕਈ ਵਾਰ ਖਬਰ ਪੁੱਛਣ ਦਾ ਟਾਈਮ ਨਹੀਂ ਹੁੰਦਾ, ਹੋਰ ਕਿਸੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਨਿਕਲ ਜਾਂਦਾ ਹੈ, ਠੀਕ ਹੈ? ਇਸ ਕਰਕੇ ਜਿਸ ਚੀਜ਼ ਲਈ ਚਾਹੋਗੇ ਟਾਈਮ ਨਿਕਲ ਜਾਏਗਾ, ਠੀਕ ਹੈ।
ਜੀ ਸੌਰੀ।
ਬੇਟਾ।
ਹੋ ਗਿਆ ਜੀ। ਇੱਕ ਚੀਜ਼ ਨੋਟ ਕੀਤੀ ਕਿਸੇ ਨੇ? ਜਿੰਨੀ ਆਡੀਅੰਸ ਬੈਠੀ ਹੈ ਇਸ ਵੇਲੇ, ਜਿੰਨੇ ਸਵਾਲ ਆਏ ਨੇ, ਸਾਰੇ ਬੱਚੀਆਂ ਨੇ ਕੀਤੇ ਨੇ ਆ ਕੇ ਅਜੇ ਤੱਕ। ਔਰ ਜਿੰਨੇ ਕੁੜੀਆਂ ਨੇ ਸਵਾਲ ਪੁੱਛੇ ਨੇ, ਸਟ੍ਰੈਸ ਰਿਲੇਟਡ ਪੁੱਛੇ ਨੇ, ਕਿਉਂਕਿ ਬੇਟੀਆਂ ਅੱਜ ਵੀ ਰਿਸਪੌਂਸੀਬਲ ਨੇ ਪਰਿਵਾਰ ਵਾਸਤੇ। ਇਹ ਉਹਨਾਂ ਦੇ ਰਿਸਪੌਂਸਿਬਿਲਿਟੀਜ਼ ਦੇ ਵਿੱਚੋਂ ਸਟ੍ਰੈਸ ਨਿਕਲ ਰਿਹਾ ਔਰ ਸਟ੍ਰੈਸ ਚੋਂ ਸਵਾਲ ਨਿਕਲ ਰਹੇ ਨੇ। ਔਰ ਇਹ ਉਹ ਕੁੜੀਆਂ ਨੇ, ਇਹਨਾਂ ਨੂੰ ਭਰਾ ਦਾ ਵੀ ਫੋਨ ਆ ਜਾਂਦਾ, ਮੇਰਾ ਰੀਚਾਰਜ ਕਰਾ ਦੇ, ਆ ਜਾਂਦਾ ਨਾ? ਮੰਮੀ ਦਾ ਵੀ ਆ ਜਾਂਦਾ, ਕਮੇਟੀ ਦੇਣ ਵਾਲੀ ਹੈ, ਆ ਜਾਂਦੀ। ਲੜਕੀਆਂ ਤੇ ਹੋਰ ਜ਼ਿਆਦਾ ਆ ਰਹੀ ਹੈ। ਔਰ ਤੁਹਾਨੂੰ ਮੈਂ ਸਪੈਸ਼ਲੀ ਬੇਟਾ ਗੱਲ ਤਾਂ ਛੇੜੀ ਹੈ, ਸਟ੍ਰੈਸ ਲੈਣਾ ਬੰਦ ਕਰ ਦਿਓ, ਜ਼ਿੰਮੇਵਾਰੀਆਂ ਨਿਭਾਓ। ਤੁਸੀਂ ਘਰਦਿਆਂ ਦੇ ਧੀ ਪੁੱਤ ਦੇ ਫਰਕ ਖਤਮ ਕਰਤੇ ਨੇ, ਪਹਿਲੋਂ ਫਰਕ ਹੁੰਦੇ ਸੀ। ਜ਼ਿੰਮੇਵਾਰੀਆਂ ਨਿਭਾਓ, ਹਰ ਚੀਜ਼ ਦੀ ਚਿੰਤਾ ਕਰਦੇ ਹੋ, ਕੋਈ ਗੱਲ ਨਹੀਂ, ਉਹਨੂੰ ਸਟ੍ਰੈਸ ਨਾ ਬਣਾਓ। ਇਹ ਸੋਚ ਲਿਓ, ਤੁਸੀਂ ਹੋ ਤਾਂ ਤੁਹਾਡਾ ਘਰ ਹੋਰ ਖੂਬਸੂਰਤ ਚੱਲ ਰਿਹਾ। ਤੁਹਾਨੂੰ ਕੋਈ ਪ੍ਰੋਬਲਮ ਆ ਗਈ, ਤੁਹਾਡੇ ਘਰ ਦਾ ਫੇਰ ਕੀ ਹਾਲ ਹੋਏਗਾ? ਉਹਨੂੰ ਕੌਣ ਰਿਪੇਅਰ ਕਰਾਏਗਾ? ਤੁਹਾਡੇ ਘਰ ਦੀਆਂ ਮੁਸ਼ਕਲਾਂ ਕੌਣ ਹੱਲ ਕਰੇਗਾ? ਇਹ ਸੋਚ ਲਿਓ, ਸਟ੍ਰੈਸ ਨਹੀਂ ਲੈਣਾ, ਜ਼ਿੰਮੇਵਾਰੀਆਂ ਸਾਰੀਆਂ ਨਿਭਾਓ। ਆਪਣੇ ਆਪ ਨੂੰ ਭੈਣੋ, ਬੱਚਿਓ, ਖੁਸ਼ ਰੱਖਿਆ ਕਰੋ ਰੱਬ ਦੇ ਨਾਲ ਜੋੜ ਕੇ, ਪਾਠ ਕਰਕੇ, ਹਨੂਮਾਨ ਚਾਲੀਸਾ ਪੜ੍ਹ ਕੇ ਜਿਹਨੂੰ ਸ਼ਾਂਤੀ ਮਿਲਦੀ ਉਹ ਪੜ੍ਹੇ, ਜਿਹਨੂੰ ਚੌਪਾਈ ਸਾਹਿਬ ਨਾਲ ਮਿਲਦੀ ਹੈ, ਜਿਹਨੂੰ ਹੈਲਦੀ ਐਂਟਰਟੇਨਮੈਂਟ ਟੈਲੀਵਿਜ਼ਨ ਤੇ ਦੇਖ ਕੇ ਸਟ੍ਰੈਸ ਰਿਲੀਵ ਹੁੰਦਾ ਉਹ ਵੀ ਕਰੇ, ਜਿਹਨੂੰ ਕਾਮੇਡੀ ਦੇਖ ਕੇ ਹੁੰਦਾ ਉਹ ਹੱਸੇ, ਜਿਹਨੂੰ ਸੈਰ ਕਰਕੇ, ਯੋਗਾ ਕਰਕੇ, ਜਿਹਨੂੰ ਕਿਸੇ ਵੀ ਐਕਸਰਸਾਈਜ਼ ਨਾਲ ਮੈਂਟਲ ਸਕੂਨ ਮਿਲਦਾ, ਉਹ ਜ਼ਰੂਰ ਹਾਸਲ ਕਰਿਆ ਕਰੋ, ਕਿਉਂਕਿ ਤੁਸੀਂ ਅੱਗੋਂ ਪਰਿਵਾਰ ਜਿਹੜੇ ਨੇ ਉਹ ਵੀ ਸਾਂਭਣੇ ਨੇ। ਤੁਸੀਂ ਜਿੰਨੀਆਂ ਸਟਰੋਂਗ ਹੋਵੋਗੀਆਂ, ਓਨੇ ਅੱਗੋਂ ਪਰਿਵਾਰ ਹੈਲਦੀ ਹੋਣਗੇ ਤੁਹਾਡੇ। ਜੀ। ਉੱਚੀ ਸਾਊਂਡ ਆਪਣੀਆਂ ਗੱਡੀਆਂ 'ਚ, ਆਪਣੇ ਟਰੈਕਟਰਾਂ ਤੇ ਵੀ ਲੈ ਗਏ, ਜੀਪਾਂ ਤੱਕ ਵੀ ਲੈ ਗਏ। ਓਨੇ ਦੀ ਜੀਪ ਨਹੀਂ ਜਿੰਨੇ ਦਾ ਸਾਊਂਡ ਸਿਸਟਮ ਲਾਇਆ, ਓਨੇ ਦਾ ਟਰੈਕਟਰ ਨਹੀਂ ਜਿੰਨੇ ਦਾ ਸਾਊਂਡ ਸਿਸਟਮ ਲਾਇਆ। ਅਸੀਂ ਦੁਨੀਆ ਨੂੰ ਬਿਗਨੈਸ ਦਿਖਾ ਰਹੇ ਹਾਂ ਕਿ ਮੈਂ ਕਿੰਨਾ ਵੱਡਾ ਵਾਂ, ਪਰ ਕਿਸੇ ਦੇ ਗਾਣੇ, ਕਿਸੇ ਕੰਪਨੀ ਦੇ ਬਣੇ ਸਪੀਕਰ 'ਚ ਕਿਸੇ ਦੇ ਗਾਏ ਹੋਏ ਉੱਚੀ ਉੱਚੀ ਲਾ ਕੇ ਅਸੀਂ ਕਿੱਦਾਂ ਵੱਡੇ ਹੋ ਸਕਦੇ ਹਾਂ? ਮੈਨੂੰ ਤਾਂ ਇਹ ਸਾਈਕੀ ਨਹੀਂ ਸਮਝ ਆਈ। ਔਰ ਇੱਕ ਇਹ ਜਿੱਦਾਂ ਹੁਣ ਦੱਸਿਆ ਗਿਆ ਕਿ ਆਪਾਂ ਵੱਡੇ ਵੱਡੇ ਡੀਜੇ ਲਾ ਕੇ ਧਾਰਮਿਕ ਸਮਾਗਮ ਵੀ ਚਾਹੇ ਹੋਵੇ ਜਾਂ ਬੱਚੇ ਜਿਨ੍ਹਾਂ ਦੇ ਬਹੁਤ ਨੱਚਦੇ ਨੇ, ਅਸੀਂ ਕਹਿੰਦੇ ਆ अभी तो ਪਾਰਟੀ शुरू हुई है। ਉਹਨਾਂ ਨੂੰ ਇਹ ਨਹੀਂ ਪਤਾ ਹੈ ਪਾਰਟੀ ਮੁੱਕਣ ਲੱਗਿਆ ਵੀ ਨਹੀਂ ਪਤਾ ਲੱਗਣਾ ਕਦੋਂ ਮੁੱਕ ਗਈ ਫਿਰ, ਕਿਉਂਕਿ it's a short time pleasure. ਇਹ ਥੋੜੀ ਦੇਰ ਦਾ ਨਸ਼ਾ ਹੈ, ਥੋੜੀ ਦੇਰ ਦਾ ਮਜ਼ਾ ਹੈ, ਸਾਰੀ ਲਾਈਫ ਲਈ ਤੁਹਾਨੂੰ ਮੁੜ ਕੇ ਇਹ ਤੰਗ ਕਰ ਸਕਦਾ ਹੈ, ਮੁਸੀਬਤਾਂ ਖੜੀਆਂ ਕਰ ਸਕਦਾ। ਸੋ ਇਹ ਬੜਾ ਵੈਲਿਡ ਕੁਐਸਚਨ ਸੀ ਔਰ ਡਾਕਟਰ ਨਿਤਿਨ ਜੀ ਨੇ ਬੜੇ ਵਧੀਆ ਤਰੀਕੇ ਨਾਲ ਇਹਦਾ ਆਨਸਰ ਦਿੱਤਾ। ਇਹਨੂੰ ਇੱਥੇ ਹੀ ਗੱਲ ਨੂੰ ਖਤਮ ਕਰਦੇ ਹਾਂ ਕਿ ਇਹ ਸਾਡੇ ਵਿਚਾਰਨ ਦੀ ਗੱਲ ਹੈ ਕਿ ਅਸੀਂ ਕਦੇ ਵੀ ਉੱਚੀ ਬੋਲ ਕੇ ਨਾ ਤਾਂ ਰੱਬ ਦਾ ਪ੍ਰਸਾਰ ਕਰ ਸਕਦੇ ਹਾਂ, ਨਾ ਪ੍ਰਚਾਰ ਕਰ ਸਕਦੇ ਹਾਂ ਕਿ ਜੇ ਮੈਂ ਸਪੀਕਰ ਉੱਚੀ ਲਾ ਲਿਆ ਤਾਂ ਮੈਂ ਰੱਬ ਨੂੰ ਜ਼ਿਆਦਾ ਫੈਲਾਤਾ। ਰੱਬ ਨੂੰ ਫੈਲਾਉਣ ਵਾਲਾ ਮੈਂ ਕੌਣ ਆ? ਰੱਬ ਦਾ ਹੀ ਪਸਾਰ ਹੈ ਇਹ ਸਾਰਾ ਪਸਾਰ।
ਗੁਰੂ ਸਾਹਿਬ ਦਾ ਹੀ ਕੀਤਾ ਹੋਇਆ ਹੈ, ਮਾਲਕਾਂ ਦਾ। ਮੈਂ ਹੋਰ ਨਹੀਂ ਇਹਨਾਂ ਨੂੰ ਫੈਲਾ ਸਕਦਾ। ਸੋ ਉੱਥੋਂ ਵੀ ਗੁਰੇਜ਼ ਕਰਨਾ ਚਾਹੀਦਾ। ਘਰ ਦੀਆਂ ਪਾਰਟੀਆਂ ਲੋਕਾਂ ਨੂੰ ਡਿਸਟਰਬ ਕਰਨ ਵਾਸਤੇ ਨਹੀਂ ਹੁੰਦੀਆਂ। ਲੋਕੀ ਡਿਸਟਰਬ ਹੋ ਰਹੇ ਨੇ, ਤੁਹਾਡੇ ਬੱਚਿਆਂ ਦੀ ਮੈਂਟਲ ਹੈਲਥ ਖਰਾਬ ਹੋ ਰਹੀ ਹੈ। ਇਹ ਵੱਡਿਆਂ ਨੇ ਧਿਆਨ ਰੱਖਣਾ ਇਸ ਗੱਲ ਦਾ। ਸ਼ੁਕਰੀਆ ਜੀ।
ਵੀਰ ਜੀ, ਤੁਸੀਂ ਵੀ ਆਪਣਾ ਓਪੀਨੀਅਨ।
ਜਿਹੜਾ ਕੁਐਸਚਨ ਹੋਏ ਹੈ ਜੀ ਡਾਕਟਰ ਸਾਹਿਬ ਨੂੰ ਕਿ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਕੋਈ ਡਿਪਰੈਸ਼ਨ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੈ ਔਰ ਇਹਦੇ ਲੱਛਣ ਕਿਵੇਂ ਸਰ, ਉਹ ਚੀਜ਼ ਦਾ ਸਾਨੂੰ ਪਲੀਜ਼ ਕਰੋ।
ਅਸੀਂ ਸੁਸਾਇਟੀ 'ਚ ਡਿਪਰੈਸ਼ਨ ਵਰਡ ਯੂਜ਼ ਕਰਦੇ ਹਾਂ ਤਾਂ ਸਾਰੇ ਕਿਸਮ ਦੇ ਮਾਨਸਿਕ ਰੋਗਾਂ ਨੂੰ ਡਿਪਰੈਸ਼ਨ ਕਹਿ ਦਿੱਤਾ ਜਾਂਦਾ ਹੈ, ਪਰ ਜਦੋਂ ਅਸੀਂ ਸਾਇੰਟੀਫਿਕਲੀ ਡਿਪਰੈਸ਼ਨ ਦੀ ਗੱਲ ਕਰਦੇ ਹਾਂ ਤਾਂ ਉਦਾਸ ਰਹਿਣਾ, ਕਿਸੇ ਨਾਲ ਗੱਲ ਕਰਨ ਨੂੰ, ਕੰਮ ਕਰਨ ਨੂੰ ਜੀ ਨਾ ਕਰਨਾ, ਮੋਟੀਵੇਸ਼ਨ ਦਾ ਘਾਟ ਹੋਣਾ, ਗਿਲਟ ਦੀ ਫੀਲਿੰਗ ਆਣਾ, ਅੱਗੇ ਬਾਰੇ ਸਭ ਹਨੇਰਾ ਲੱਗਣਾ ਤੇ ਬੰਦੇ ਨੂੰ ਹੋਪਲੈਸਨੈਸ, ਹੈਲਪਲੈਸਨੈਸ ਲੱਗਣਾ, ਇਹ ਡਿਪਰੈਸ਼ਨ ਦੇ ਸਿੰਪਟਮ ਨੇ। ਸਿਰਫ ਇੰਨਾ ਕਹਿ ਦੇਣਾ ਕਿ ਕਿਸੇ ਨੂੰ ਸਿੰਪਟਮ ਹੈਗੇ ਹੈ ਤੇ ਉਹ ਬਿਮਾਰ ਹੈ, ਇਸ ਤੋਂ ਪਹਿਲਾਂ ਇੱਕ ਸਟੈਪ ਮੈਂ ਅਕਸਰ ਆਪਣੇ ਸਾਰੇ ਪੇਸ਼ੈਂਟਸ ਨੂੰ ਵੀ ਕਹਿੰਦਾ ਕਿ ਜਦੋਂ ਕੋਈ ਵੀ ਮਾਨਸਿਕ ਲੱਛਣ ਸਾਡੀ ਜ਼ਿੰਦਗੀ ਦੇ ਚਾਰ ਸਫੇਅਰਸ ਨੂੰ ਪਰੇਸ਼ਾਨ ਕਰ ਰਿਹਾ ਹੈ, ਸਾਡੀ ਰੂਟੀਨ ਫੰਕਸ਼ਨਿੰਗ, ਜੇ ਅਸੀਂ ਇੱਕ ਕਿੱਤਾਕਾਰ ਇਨਸਾਨ ਆ ਤਾਂ ਅਸੀਂ ਆਪਣਾ ਕਿੱਤਾ ਸਹੀ ਤਰੀਕੇ ਨਾਲ ਕਰ ਰਹੇ ਹਾਂ ਕਿ ਨਹੀਂ ਕਰ ਰਹੇ, ਕੋਈ ਜੇ ਹਾਊਸ ਵਾਈਫ ਹੈ ਤਾਂ ਘਰ ਦਾ ਕੰਮ ਸਹੀ ਤਰੀਕੇ ਕਰਨ ਵਾਲਾ ਬੰਦਾ ਉਹ ਖੇਤ 'ਚ ਕੰਮ ਠੀਕ ਤਰੀਕੇ ਨਾਲ ਕਰ ਰਿਹਾ ਕਿ ਨਹੀਂ ਕਰ ਰਿਹਾ, ਆਪਣਾ ਕਿੱਤਾ ਬੰਦਾ ਠੀਕ ਤਰੀਕੇ ਨਾਲ ਕਰ ਰਿਹਾ ਕਿ ਨਹੀਂ ਕਰ ਰਿਹਾ। ਦੂਸਰਾ, ਉਹਦਾ ਇੰਟਰਪਰਸਨਲ ਕਮਿਊਨੀਕੇਸ਼ਨ, ਉਹ ਦੂਸਰੇ ਲੋਕਾਂ ਨਾਲ ਗੱਲਬਾਤ, ਆਪਣੇ ਪਰਿਵਾਰ ਨਾਲ, ਸੁਸਾਇਟੀ ਨਾਲ, ਸਾਰਿਆਂ ਨਾਲ ਗੱਲਬਾਤ ਠੀਕ ਕਰ ਰਿਹਾ ਕਿ ਉਹਦੇ 'ਚ ਕੋਈ ਬਦਲਾਅ ਆ ਗਿਆ ਹੈ। ਤੀਸਰਾ, ਉਹ ਆਪਣੀ ਸੈਲਫ ਕੇਅਰ, ਸੈਲਫ ਕੇਅਰ 'ਚ ਸਿਰਫ ਨਹਾਣਾ ਧੋਣਾ ਨਹੀਂ, ਆਪਣੇ ਸ਼ੌਂਕ ਪੂਰੇ ਕਰਨਾ, ਆਪਣੇ ਆਪ ਨੂੰ ਐਜ਼ ਅ ਇੰਡੀਵਿਜੂਅਲ ਇੰਪੋਰਟੈਂਸ ਦੇਣਾ, ਉਹ ਕਰ ਰਿਹਾ ਕਿ ਉਹ ਬਦਲਾਅ ਆ ਗਿਆ ਹੈ, ਉਹ ਘਟ ਗਿਆ ਪਹਿਲਾਂ ਨਾਲੋਂ ਜਾਂ ਵੱਧ ਗਿਆ ਵੀ ਇੱਕ ਬਿਮਾਰੀ ਹੈ। ਤੇ ਚੌਥਾ, ਉਹਦੇ ਬਾਇਓਲੋਜੀਕਲ ਫੰਕਸ਼ਨ, ਯਾਨੀ ਕਿ ਉਹਦੀ ਭੁੱਖ, ਪਿਆਸ, ਨੀਂਦ, ਇਹ ਸਾਰਾ ਕੁਝ ਠੀਕ ਹੈ ਕਿ ਨਹੀਂ ਹੈ। ਤਾਂ ਜੇ ਕੋਈ ਵੀ ਮਾਨਸਿਕ ਬਿਮਾਰੀ, ਕੋਈ ਵੀ ਮਾਨਸਿਕ ਲੱਛਣ ਸਾਡੇ ਇੰਨੇ ਚਾਰ ਸਫੇਰਾਂ ਨੂੰ ਪਰੇਸ਼ਾਨ ਕਰ ਰਿਹਾ ਹੈ, ਇਹਨਾਂ ਚਾਰਾਂ ਚੋਂ ਕਿਸੇ ਇੱਕ ਨੂੰ ਪਰੇਸ਼ਾਨ ਕਰ ਰਿਹਾ ਹੈ for a period of few days to weeks, ਤਾਂ ਉਹ ਮਾਨਸਿਕ ਬਿਮਾਰੀ ਦਾ ਰੂਪ ਲੈ ਚੁੱਕਾ ਹੈ, ਉਹਨੂੰ ਐਡਰੈਸ ਕਰਨ ਦੀ ਲੋੜ ਹੈ। ਪਰ ਉਸ ਤੋਂ ਪਹਿਲਾਂ ਇਹਨਾਂ ਨੂੰ ਅਫੈਕਟ ਕਰਨਾ ਨਾ ਸ਼ੁਰੂ ਕਰੇ, ਸ਼ੁਰੂਆਤ ਹੋ ਰਹੀ ਹੈ, ਉੱਥੇ ਉਹਨੂੰ ਫੜਨਾ ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ।
Thank you. ਹਾਂਜੀ।